ਡੈਡ ਇਸ ਵਾਰ ਜਦੋਂ ਆਪਣੀਆਂ ਫੀਲਿੰਗਸ ਤੁਹਾਡੇ ਲਈ ਵਰਡਸ ਚ ਬਿਆਨ ਕਰਨ ਲਈ ਪੈਨ ਚੱਕਿਆ ਤਾਂ ਪਤਾ ਨਹੀਂ ਸੀ ਨੌਖ ਹੋਊਗਾ ਡਰ ਜੋ ਸਾਡੇ ਲਈ ਸੀ ਉਹ ਮੈਂ ਸ਼ਬਦਾਂ ਚ ਵੀ ਨਹੀਂ ਦੱਸ ਸਕਦੀ ਬਟ ਬੈਸਟ ਵੇ ਟੂ ਐਕਸਪਲੇਨ ਹਿਮ ਇਜ਼ ਥੈਟ ਹੀ ਵਾਸ ਲਾਈਕ ਵਾਟਰ ਉਹ ਜਿੰਨੇ ਟ੍ਰੈਡੀਸ਼ਨਲ ਨੇ ਉਹਨੇ ਹੀ ਮਾਡਰਨ ਵੀ ਨੇ ਆਪਾਂ ਸਾਰੇ ਕਹਿੰਨੇ ਆ ਥੈਟ ਸਾਰੀਆਂ ਜਨਰੇਸ਼ਨਸ ਨੇ ਉਹਨਾਂ ਨੂੰ ਬਹੁਤ ਪਿਆਰ ਦਿੱਤਾ ਬਟੋ ਆਪ ਵੀ ਹਰ ਇੱਕ ਜਨਰੇਸ਼ਨ 'ਚ ਟਲ ਜਾਂਦੇ ਨੇ ਡੈਡ ਦੇ ਪਿੱਛੇ ਕਦੇ ਵੀ ਸੀ ਨਹੀਂ ਲੱਗੂਗਾ ਉਹ ਮੈਂ ਹਮੇਸ਼ਾ ਸਾਡੇ 'ਚ ਹੈਗੇ ਨੇ ਆ ਦੋ ਸਾਲ ਲੰਝ ਡੈਡ ਨੂੰ ਬਹੁਤ ਵਾਰ ਟੁੱਟਦੇ ਦੇਖਿਆ ਤੇ ਓਨੀ ਵਾਰ ਸਟਰੋਂਗਰ ਖੜੇ ਹੁੰਦੇ ਵੀ ਓ ਮੇਬੀ ਸਾਰਿਆਂ ਵਾਲੀ ਐਕਟਰ ਸੀ ਬਟ ਸਾਡੇ ਲਾਈਫ ਦੇ ਰੀਅਲ ਹੀਰੋ ਸੀ ਹੈਗੇ ਨੇ ਆਲ ਟਾਈਮ ਚ ਡੈਡ ਦਾ ਵਨ ਆਫ ਦਾ ਸਟ੍ਰੈਸ ਹੁੰਦਾ ਹੁੰਦਾ ਸੀ ਕਿ ਬੱਚੇ ਸਾਰਾ ਦਿਨ ਮੇਰੇ ਪਿੱਛੇ ਲੱਗੇ ਰਹਿੰਦੇ ਨੇ ਆਪਣਾ ਸਮਾਂ ਖਰਾਬ ਕਰ ਰਹੇ ਨੇ ਬਟ ਆਮ ਸ਼ੋਰ ਤੁਸੀਂ ਸਾਨੂੰ ਸੁਣ ਰਹੇ ਹੋ ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਬਟ ਉਹ ਸਮਾਂ ਸਾਡੀ ਉਹ ਸਮੇਂ ਨੂੰ ਯਾਦ ਕਰਕੇ ਅਸੀਂ ਆਪਣੀ ਸਾਰੀ ਜ਼ਿੰਦਗੀ ਕਰਦਾਂਗੇ ਡੈਡ ਤੇ ਬੁਖਰਾਸ਼ ਚ ਉਹ ਕਰ ਲੈ ਰਹੇ ਸੀ ਨਾ ਤਾਂ ਮਾਸਟਰ ਬੈਡਰੂਮ 'ਚੇ ਲੜਾਈ ਚੱਲ ਰਹੀ ਸੀ ਇਹ ਕੌਣ ਲਊਗਾ ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਆ ਡੈਡ ਉਹ ਤੁਹਾਡਾ ਘਰ ਸੀ ਉਹ ਤੁਹਾਡਾ ਕਮਰਾ ਸੀ ਤੁਹਾਡਾ ਹੈ ਤੇ ਤੁਹਾਡਾ ਰਹੂਗਾ ਇੱਕ ਡਾਟਰ ਆਪਣੇ ਫਾਦਰ ਦੀ ਆਲਵੇਸ ਤਰੀਫ ਕਰੋਗੀ ਬਟ ਇਨਸਾਨ ਦੇ ਕਿਰਦਾਰ ਦਾ ਉਹਦਾ ਜ਼ਿਆਦਾ ਪਤਾ ਲੱਗਦਾ ਜਦੋਂ ਉਹ ਓਨਾ ਹੀ ਪਿਆਰ ਤੇ ਇੱਜ਼ਤ ਆਪਣੀ ਡਾਟਰ ਇਨ ਲਾਉ ਦੇ ਦਿਲ ਚ ਵੀ ਬਣਾ ਕੇ ਜਾਵੇ ਤੇ ਮੇਰੇ ਦਿਲ ਚ ਉਹਨਾਂ ਲਈ ਹਮੇਸ਼ਾ ਪਿਆਰ ਹੀ ਪਿਆਰ ਹੈ ਕਹਿੰਦੇ ਆ that people you love don't really go anywhere you just meet them on the other side so we'll meet and we always love him and always ਪਹਿਲਾਂ ਤਾਂ ਮੈਂ ਸਮੂਹ ਸੰਗਤਾਂ ਦਾ ਧੰਨਵਾਦ ਦਿਆਂ ਜੀ ਜਿਨਾਂ ਨੇ ਅੱਜ ਡੈਡ ਦੀ ਅੰਤਮ ਅਰਦਾਸ ਦੇ ਵਿੱਚ ਇੱਥੇ ਹਾਜ਼ਰੀ ਲਵਾਈ ਹੈ। ਮਤਲਬ ਕਹਿਣ ਲਈ ਕੁਝ ਮੇਰੇ ਕੋਲ ਮੈਨੂੰ ਲੱਗਦਾ ਸ਼ਬਦ ਕੱਟ ਪੈ ਰਹੇ ਨੇ ਕਿਉਂਕਿ ਜਿੰਨਾ ਪਿਆਰ ਤੁਹਾਡਾ ਸਾਰਿਆਂ ਦਾ ਜਿਸ ਦਿਨ ਤੋਂ న్యూਸ ਆਊਟ ਹੋਈ ਹੈ ਉਸ ਦਿਨ ਤੋਂ ਲੈ ਕੇ ਅੱਜ ਤੱਕ ਮਤਲਬ ਮੇਰੇ ਮਾਨਨ ਅੰਦਰ ਤਾਂ ਇੱਕੋ ਗੱਲ ਆਂਦੀ ਹੈ ਕਿ ਮੇਰਾ ਬਾਪ ਆਖ ਹਟਕੇ ਗਿਆ ਸਾਰਾ ਕੁਝ ਸੋ ਇੱਕਰੀ ਮੈਂ ਤਾਂ ਇਹੀ ਅਰਦਾਸ ਕਰੂੰਗਾ ਜੀ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ ਤੇ ਜਿੰਨੀ ਸੋਹਣੀ ਜਿੱਡੀ ਵੱਡੀ ਜ਼ਿੰਦਗੀ ਉਹ ਇੱਥੇ ਬਤੀਤ ਕਰਕੇ ਗਏ ਨੇ ਉਸ ਤੋਂ ਵੀ ਜ਼ਿਆਦਾ ਸੋਹਣੀ ਉਹ ਜਿੱਥੇ ਵੀ ਨੇ ਰੱਬ ਉਹਨਾਂ ਨੂੰ ਬਤੀਤ ਕਰਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ